ਜੇ ਅਮਰ ਸਾਰੇ ਉੱਥੇ ਰਹੀਏ ਰਹਿੰਦੇ ਉੱਥੋਂ ਉਹਨਾਂ ਦੇ ਪਰਜਾਈ ਪ੍ਰਗਟ ਸਿੰਘ ਉਹਨਾਂ ਦੀ ਨੂੰਹ ਕਹਿੰਦੇ ਸੀ ਤੁਸੀਂ ਨਾਲ ਚੱਲੋ ਫਿਰ ਉਹ ਉਹਨਾਂ ਦੇ ਚਾਚਾ ਸੁਚੈਨ ਸਿੰਘ ਜਿਹੜੇ ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ ਤੇ ਉਹ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ ਚ ਉਹ ਆਏ ਪੂਰੀ ਘਰ ਦੀ ਤਲਾਸ਼ੀ ਤਲੂਸੀ ਲਈ ਇਹ ਕੁਝ ਮੇਰੇ ਕਲਮ ਮੋਬਾਈਲ ਇੱਕ ਤੇ ਕੁਛ ਹਾਰਡ ਡਿਸਕ ਘੜੀ ਉਹਦੀ ਵੀਡੀਓ ਕੈਮਰੇ ਦੀ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਜੀ ਯੂ ਐਸ ਬੀ ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਹੈ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਟਾੜਾ ਉਹ ਤਾਂ ਕੈਨੇਡਾ ਰਹਿੰਦੇ ਆ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਘਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ। ਹਾਂ ਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ। ਆ ਜੀ ਹਾਂ ਜੀ ਬਾਹਰ ਹੈ ਉਹ ਵੀ। ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਹੈ। ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪਰੋਣੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ ਦੋ ਹੀ ਜਣੇ ਦਰਸੀਆ ਜਾਂ ਬੱਚੇ ਆ ਛੋਟੇ। ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਬੀ। ਨੇ ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਾਲ ਸੇਮ ਟਾਈਮ ਹੀ ਹੋਊਗਾ ਕਿ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਨਹੀਂ ਇਹ ਵੱਲ ਕੋ ਕੋ ਸਪਸ਼ਟ ਕਰਨ ਦਿੱਤਾ ਕਿ ਕਿਹ ਕੀ ਚੀਜ਼ਾਂ ਨਹੀਂ ਆਈਆਂ ਬਰਾਮਦ ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਇਹ ਹੀ ਸਾਡੇ ਸਾਹਮਣੇ ਤੋਂ ਤੋਂ ਇੱਕ ਜੋ ਦੋ ਇੱਕ ਯੂ ਐਸ ਬੀ ਹੈ ਤੇ ਬਾਕੀ ਮੋਬਾਈਲ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਅਕੋਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਕਰਕੇ ਲੁਕ ਕੈਮਰੇ ਠੀਕ ਹੈ ਹੁਣ ਇੱਕ ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਪੁਸ਼ਪਤਾਲ ਕੀਤੀ ਆ ਰੇ ਤੇ ਉਹ ਅੰਦਰ ਕੋਈ ਉਹਦੇ ਉਹਦੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਾਲਾ ਕੋਈ ਜਿਹੜੀ ਉਹ ਇਸ ਕੈਮਰੇ ਦੀ ਤੇ ਹੁਣ ਦੇਖੋ ਜੇ ਉਹ ਅਸੀਮੀ ਬਾਰਿਸ਼ ਸੀਗੇ ਤੇ ਉਹ ਅੰਦਰ ਉਹ ਇਹ ਬੰਦੇ ਚਾਚਾ ਜੀ ਤੇ ਉਹਨਾਂ ਦੇ ਪਰਕਰ ਸਿੰਘ ਦੇ ਘਰ ਦੇ ਠੀਕ ਹੈ ਪਰਕਰ ਸਿੰਘ ਨਾਲ ਖੁਦ ਨਾਲ ਰابطਾ ਹੋਇਆ ਤਾਂ ਨਹੀਂ ਪਰਕਰ ਸਿੰਘ ਨਾਲ ਨਹੀਂ ਸਾਡਾ ਕੋਈ ਰابطਾ ਹੈ ਇੱਕ ਹੋਰ ਹਰਗਵਿੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਪਾਲ ਸਿੰਘ ਦੇ ਸਮਰਥਕ ਨੀ ਅਮਰਪਾਲ ਦੇ ਸਮਰਹੱਤੇ ਪੂਰੀ ਦੁਨੀਆ ਚ ਹੈ ਜੀ ਨਹੀਂ ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧ ਤੇ ਉਹਦੇ ਚ ਹੋ ਸਕਦਾ ਕਿ ਪਤਾ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉਥੇ ਕਿਉਂਕਿ ਉਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ ਅਮਰ ਸਰ ਉੱਥੇ ਰਹੀਏ ਰਹਿੰਦੇ ਉਥੋਂ ਉਹਨਾਂ ਦੇ ਪਰਜਾਈ ਪ੍ਰਗਟ ਸਿੰਘ ਉਹਨਾਂ ਦਿਨ ਕਹਿੰਦੇ ਸੀ ਤੁਸੀਂ ਨਾਲ ਚੱਲੋ ਫਿਰ ਉਹਨਾਂ ਦੇ ਚਾਚਾ ਸਚੇਨ ਸਿੰਘ ਜਿਹੜੇ ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ ਇਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਕਿਤੇ ਗਏ ਹੋਏ ਸੀ ਤੇ ਉਹ ਨਾਲ ਦੇ ਆ ਕੇ ਉਹਨਾਂ ਨੇ ਪਰਿਵਾਰ ਚੋਂ ਉਹ ਆਇਆ ਪੂਰੀ ਘਰ ਦੀ ਤਲਾਸ਼ੀ ਤਲੂਸੀ ਲਈ ਤੇ ਕੁਝ ਮੇਰੇ ਕਲਮ ਮੋਬਾਈਲ ਇੱਕ ਤੇ ਕੁਝ ਉਹ ਹਾਰਡ ਡਿਸਕ ਵੀਡੀਓ ਉਹਦੇ ਵੀਡੀਓ ਕੈਮਰੇ ਦੀਆਂ ਕੁਝ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਯੂ ਐਸ ਬੀ ਉਹ ਕਹਿੰਦੇ ਕਿ ਉੱਥੋਂ ਇਹ ਲੈ ਕੇ ਆਏ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਹੈ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਇਹ ਸਾਡਾ ਜਵਾਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਉਹ ਨਾਮ ਅਮਰਜੋਤ ਸਿੰਘ ਬਤਾਲਾ ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਘਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ ਭਾਂਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ ਵਿਦੇਸ਼ ਆ ਜੀ ਹਾਂ ਜੀ ਬਾਹਰ ਹੈ ਉਹ ਵੀ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪਰਵਾਨੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਦੋ ਹੀ ਜਣੇ ਕਰਦੇ ਜਾਂ ਬੱਚੇ ਆ ਛੋਟੇ ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਨਹੀਂ ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਾਲ ਸੇਮ ਟਾਈਮ ਹੀ ਹੋਊਗਾ ਕਿ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਨਹੀਂ ਇਹ ਵੱਲ ਕੋ ਸਪਸ਼ਟ ਕਰਨ ਦਿੱਤਾ ਕਿ ਕਿਹ ਕਿਹ ਚੀਜ਼ਾਂ ਜਿਹੜੀਆਂ ਬਰਾਮਦ ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਹੀ ਸਾਡੇ ਸਾਹਮਣੇ ਦੋ ਦੋ ਇੱਕ ਜੋ ਦੋ ਇੱਕ ਯੂ ਐਸ ਬੀ ਹੈ ਤੇ ਬਾਕੀ ਮੋਬਾਈਲ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਕਰੇ ਲੋ ਕੈਮਰੇ ਠੀਕ ਹੈ ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਪੁਸ਼ਪਤਾਲ ਕੀਤੀ ਆ ਰੇ ਨੇ ਉਹ ਅੰਦਰ ਕੋਈ ਉਹਦੇ ਹੋ ਜੇ ਅਸੀਂ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਾ ਦਾ ਉਹ ਜਿਹੜੇ ਉਹ ਕੈਮਰੇ ਦੀ ਤੇ ਹੁਣ ਦੇਖੋ ਜੇ ਉਹ ਅਸੀਂ ਵੀ ਬਾਰਿਸ਼ ਸੀ ਇਹ ਉਹ ਅੰਦਰ ਉਹ ਇਹ ਉਹਨੇ ਚਾਚਾ ਜੀ ਤੇ ਉਹਨਾਂ ਦੇ ਅਪਰਕਰ ਸਿੰਘ ਦੇ ਕਰਦੇ ਠੀਕ ਹੈ ਪ੍ਰਗਟ ਸਿੰਘ ਨਾ ਖੁਦ ਨਾ ਰਾਤਾ ਹੋਇਆ ਲੱਗਦਾ ਨਹੀਂ ਪ੍ਰਗਟ ਸਿੰਘ ਦਾ ਨਹੀਂ ਸਾਡੇ ਕੋਈ ਰਲਤਾ ਹੈ ਇੱਕ ਹੋਰ ਹਰ ਗੁਬਿੰਦ ਪਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਪਾਲ ਸਿੰਘ ਦੇ ਸਮਰਥਕ ਨਹੀਂ ਅਮਰਪਾਲ ਦੇ ਸਮਰਥਕ ਤੇ ਪੂਰੀ ਦੁਨੀਆ ਜੀ ਹੈ ਜੀ ਨਹੀਂ ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧ ਤੇ ਉਹਦੇ ਚ ਹੋ ਸਕਦਾ ਕਿ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉੱਥੇ ਕਿਉਂਕਿ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ